ਫਗਵਾੜਾ ਵਿਖੇ ਅੱਜ ਚੜ੍ਹਦੀ ਸਵੇਰ ਹੀ ਬੱਸ ਸਟੈਂਡ ਪੁਲ ਉੱਪਰ ਇੱਕ ਭਿਆਨਕ ਸੜਕੀ ਹਾਦਸਾ ਵਾਪਰ ਗਿਆ। ਇਸ ਹਾਦਸੇ 'ਚ ਕਰੀਬ 8 ਸਾਲ ਦੇ ਬੱਚੇ ਦੀ ਦਰਦਨਾਕ ਮੌਤ ਹੋ ਗਈ। ਇਸ ਘਟਨਾ ਬਾਰੇ ਜਾਣਕਾਰੀ ਦਿੰਦਿਆਂ 108 ਐਂਬੂਲੈਂਸ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਕਾਲ ਆਈ ਸੀ ਕਿ ਬੱਸ ਸਟੈਂਡ ਪੁਲ ਉੱਪਰ ਕੋਈ ਐਕਸੀਡੈਂਟ ਹੋਇਆ ਹੈ। ਇਸ ਤੋਂ ਬਾਅਦ ਉਹ ਤੁਰੰਤ ਮੌਕੇ ਤੇ ਪਹੁੰਚੇ ਤਾਂ ਉਹਨਾਂ ਦੇਖਿਆ ਕਿ ਰੋਡ ਤੇ ਇੱਕ ਬੱਚਾ ਗੰਭੀਰ ਜ਼ਖਮੀ ਹਾਲਤ ਵਿੱਚ ਪਿਆ ਹੋਇਆ ਸੀ, ਜਿਸ ਨੂੰ ਤੁਰੰਤ ਐਂਬੂਲੈਂਸ ਦੀ ਮਦਦ ਨਾਲ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ, ਜਿੱਥੇ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਕਰਾਰ ਦੇ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਮ੍ਰਿਤਕ ਬੱਚੇ ਦੀ ਪਹਿਚਾਣ ਰਣਵੀਰ ਵਜੋਂ ਹੋਈ ਹੈ, ਜੋ ਕਿ ਆਪਣੇ ਮਾਤਾ-ਪਿਤਾ ਨਾਲ ਮੋਟਰਸਾਈਕਲ ਤੇ ਸਵਾਰ ਹੋ ਕੇ ਕਿਤੇ ਜਾ ਰਿਹਾ ਸੀ ਤਾਂ ਉਸ ਦੌਰਾਨ ਕਿਸੇ ਅਣਪਛਾਤੇ ਵਾਹਨ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ ਤੇ ਉਸ ਦੀ ਦਰਦਨਾਕ ਮੌਤ ਹੋ ਗਈ। ਇਸ ਮੌਕੇ ਜਾਣਕਾਰੀ ਦਿੰਦਿਆਂ ਰਾਹਗੀਰਾਂ ਨੇ ਦੱਸਿਆ ਕਿ ਟੱਕਰ ਮਾਰਨ ਵਾਲਾ ਵਾਹਨ ਚਾਲਕ ਮੌਕੇ ਤੋਂ ਵਾਹਨ ਸਮੇਤ ਫਰਾਰ ਹੋ ਗਿਆ।
ਹਾਂਜੀ ਸਰ, ਮੈਂ EMT Sukhmanjit Singh. Sir, ਸਾਨੂੰ ਨਾ ਕਾਲ ਆਈ ਸੀ ਇੱਥੋਂ ਬੱਸ ਸਟੈਂਡ ਦੇ ਉੱਪਰ ਜਿਹੜਾ ਪੁਲ ਹੈ ਉੱਥੇ ਐਕਸੀਡੈਂਟ ਹੋਇਆ ਸੀਗਾ। ਇਹ ਬਾਈਕ 'ਤੇ ਸੀਗਾ ਬੱਚੇ ਦਾ, ਕਿਸੇ ਬੱਸ ਦੇ ਨੀਚੇ ਆ ਗਿਆ ਸੀ ਬੱਚਾ।
ਤੇ ਹੋਇਆ ਕਿੱਦਾਂ ਐਕਸੀਡੈਂਟ?
ਇਹ ਬਾਈਕ 'ਤੇ ਜਾਂਦੇ ਸੀਗੇ ਅਤੇ ਰਸਤੇ ਦੇ ਵਿੱਚ ਇਹਨਾਂ ਦਾ ਹੋਇਆ ਐਕਸੀਡੈਂਟ ਅਤੇ ਇਹ ਬੱਸ ਦੇ ਨੀਚੇ ਆ ਗਿਆ ਬੱਚਾ।
ਤੇ ਮੋਟਰਸਾਈਕਲ 'ਤੇ ਸੀ?
ਹਾਂਜੀ, ਬਾਈਕ 'ਤੇ ਸੀਗੇ, ਤਿੰਨ ਜਣੇ ਸੀਗੇ ਟੋਟਲ, ਇਹਦੇ ਫਾਦਰ ਸੀਗੇ ਨਾਲ ਮਦਰ ਸੀ ਇਹਨਾਂ ਦੇ।
ਕੋਈ ਨਾਮ ਵਗੈਰਾ ਹੈ ਬੱਚੇ ਦਾ ਜਾਂ ਕੋਈ?
ਹਾਂਜੀ, ਰਣਵੀਰ ਆ ਬੱਚੇ ਦਾ ਨਾਮ।
ਅਤੇ
ਇਹ ਰਹਿਣ ਵਾਲੇ ਹੈਗੇ ਆ ਜਮਾਲਪੁਰ ਦੇ ਜੀ।
ਇਹਦੇ ਫਾਦਰ ਦਾ ਜਾਂ ਮਦਰ ਦਾ ਨਾਮ ਪਤਾ ਕੁਛ?
ਨਹੀਂ, ਉਹਨਾਂ ਦਾ ਨਹੀਂ ਨਾਮ ਪਤਾ।
ਮੌਕੇ 'ਤੇ ਹੋ ਗਈ ਸੀ ਮੌਤ ਸਰ?
ਹਾਂਜੀ, ਇੱਥੇ ਲੈ ਕੇ ਆਏ, ਡਾਕਟਰ ਸਾਹਿਬ ਨੇ ਡਿਕਲੇਅਰ ਕਰ ਦਿੱਤਾ ਕਿ ਬਰੋਡ ਡੈਡ ਸੀਗਾ ਪੇਸ਼ੈਂਟ।
ਇਹਨੇ ਅੱਗੇ ਮੋਟਰਸਾਈਕਲ ਸੀ, ਪਿੱਛੇ ਮਤਲਬ ਟਰੈਕਟਰ ਵਾਲਿਆਂ ਨੇ ਮਾਰਿਆ ਸੀ।
ਹੂੰ।
ਤੋ ਮੁੰਡਾ ਸਟਾਪ ਤੇ ਖਤਮ ਹੋ ਗਿਆ ਸੀ, ਟਾਇਰ ਉੱਤੇ ਚੜ ਗਿਆ ਸੀ ਟਰੈਕਟਰ ਦਾ।
ਇਹ ਕਾਹਤੇ ਸੀਗੇ ਜੀ?
ਆ ਪਲੈਟੀਨਾ ਮੋਟਰਸਾਈਕਲ ਸੀ।
ਨਹੀਂ, ਪਲੈਟੀਨਾ ਮੋਟਰਸਾਈਕਲ 'ਤੇ।
ਹਾਂਜੀ, ਇਹ ਉਹਦੀ ਵਾਈਫ ਸੀ, ਉਹਦਾ ਡੈਡੀ ਸੀ ਔਰ ਮੁੰਡਾ ਸੀ।
ਅਤੇ ਕੌਣ ਕੌਣ ਸੀਗੇ ਮੋਟਰਸਾਈਕਲ 'ਤੇ?
ਤੇ ਹਾਂ,
ਡੈਡੀ ਨਾਂ ਕੀ ਆ? ਡੈਡੀ ਦਾ ਨਾਂ ਕੀ ਆ, ਵਾਈਫ ਦਾ ਨਾਂ ਕੀ ਆ ਅਤੇ ਬੱਚੇ ਦਾ ਨਾਂ ਕੀ ਆ?
ਡੈਡੀ ਦਾ ਨਾਂ ਹੈਗਾ ਵੰਨਾ, ਬੱਚੇ ਦਾ ਨਾਮ ਹੈਗਾ ਰਣਾ ਔਰ ਵਾਈਫ ਦਾ ਨਾਂ ਹੈਗਾ ਮੰਜੂ।
ਹੂੰ। ਹੂੰ। ਅਤੇ ਇਹ ਕਿੱਥੇ ਦੇ ਰਹਿਣ ਵਾਲੇ ਆ ਜੀ?
ਇਹ ਰਹਿਣ ਵਾਲੇ MP ਦੇ ਆ।
ਨਹੀਂ, ਇੱਥੇ ਕਿੱਥੇ ਰਹਿੰਦੇ ਆ?
ਇੱਥੇ ਆਪਣੇ ਪੁਲ ਦੇ ਥੱਲੇ ਰਹਿੰਦੇ, ਜਿਹੜਾ ਬਾਜ਼ਾਰ ਹੈਗਾ ਆਪਣਾ, ਹਾਂ ਉੱਥੇ ਰਹਿੰਦੇ।
ਅੱਛਾ। ਅਤੇ ਬੇਟੇ ਦੀ ਮੌਤ ਹੋ ਗਈ?
ਹਾਂ, ਬੇਟੇ ਦੀ ਮੌਤ ਹੋ ਗਈ, ਕੰਮ ਤੇ ਚੱਲੇ ਸੀ।
ਕਿੰਨੇ ਸਾਲ ਦਾ ਸੀ ਇਹ ਬੱਚਾ?
ਸੀ ਆਪਣੇ 13-14 ਸਾਲ ਦਾ ਸੀ।
ਕੰਮ 'ਤੇ ਕਿੱਥੇ ਲੱਗੇ ਹੋਏ ਆ?
ਕੰਮ ਤੇ ਇਹ ਰਾਮਲੀਲਾ ਦਾ ਕੰਮ ਕਰਦੇ, ਜਿਹੜੇ ਨਾਟਕ ਵਗੈਰਾ ਕਰਦੇ।
ਅੱਛਾ ਜੀ।
ਇੱਥੇ ਸਾਡੇ ਕੋਲ ਸਿਵਲ ਹਸਪੀਟਲ ਦੇ ਵਿੱਚ ਸਵੇਰੇ ਹੁਣ 8:30 ਵਜੇ ਦੇ ਕਰੀਬ ਇੱਕ ਬੱਚਾ ਲੈ ਕੇ ਆਏ ਆ ਐਂਬੂਲੈਂਸ 'ਚ 108 ਦੇ ਕਰੀਬ। ਇੱਕ ਰੋਡ ਸਾਈਡ ਐਕਸੀਡੈਂਟ ਹੋਇਆ ਆਪਣੇ ਫਗਵਾੜਾ ਬੱਸ ਸਟੈਂਡ ਦੇ ਪੁਲ ਦੇ ਕੋਲੇ ਹੀ। ਤੇ ਬੱਚਾ ਸੀਗਾ 8 ਸਾਲ ਦਾ ਬੱਚਾ ਸੀ ਕਰੀਬ ਉਮਰ ਸੀਗੀ, ਰਣਵੀਰ ਨਾਥ ਸੀਗਾ, ਜਮਾਲਪੁਰ ਦੇ ਰਹਿਣ ਵਾਲੇ ਸੀਗੇ। ਤੇ ਰੋਡ ਸਾਈਡ ਐਕਸੀਡੈਂਟ ਦੇ ਨਾਲ ਮੋਸਟਲੀ ਜੋ ਹਿਸਟਰੀ ਮਿਲ ਰਹੀ ਹੈ ਸਾਨੂੰ ਉਹ ਇਹ ਸੀਗਾ ਬਾਏ ਪਿੱਛੋਂ ਦੀ ਬੱਸ ਨੇ ਹਿੱਟ ਕੀਤਾ ਉਹਨਾਂ ਨੂੰ ਤੇ ਬੱਚਾ ਔਨ ਸਪੋਟ ਡੈਡ ਸਾਡੇ ਕੋਲ ਬਰੋਟ ਹੋਇਆ, ਪੂਰਾ ਸਕਲ ਖੁੱਲ੍ਹਾ ਹੋਇਆ ਸੀਗਾ। ਬਾਕੀ ਅਸੀਂ ਪੁਲਿਸ ਵਗੈਰਾ ਨੂੰ ਸਾਰੀ ਇਨਫੋਰਮੇਸ਼ਨ ਭੇਜਤੀ ਹੈ, ਉਹ ਅੱਗੋਂ ਕਾਰਵਾਈ ਸਾਰੀ ਕਰ ਰਹੇ ਆ।